ਮਾਫੀ ਮੰਗਣੀ ਆ ਕਿ ਅੱਜ ਦੇ ਇਕੱਠ ਚੋਂ ਕੁਝ ਕੱਢਿਆ ਜਾਣਾ ਚਾਹੀਦਾ। ਸੋ ਸਾਰੀਆਂ ਹੀ ਸੰਗਤਾਂ ਜਿੰਨੀਆਂ ਵੀ ਆਈਆਂ, ਸਾਰੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਮੋਗੇ ਤੋਂ ਸੇਵਾਦਾਰ ਭਾਈ ਦਵਿੰਦਰ ਸਿੰਘ ਜੀ ਹਰੀਏਵਾਲ। ਮੈਂ ਹੁਣ ਬੇਨਤੀ ਕਰਾਂਗਾ ਪ੍ਰਗਟ ਸਿੰਘ ਜੀ ਮੀਆਂਵਿੰਡ, ਸਾਡੇ ਬਾਬਾ ਬਕਾਲਾ ਸਾਹਿਬ ਦੀ ਬਹੁਤ ਹੀ ਜੁਝਾਰੂ ਹਸਤੀ, ਉਹ ਸਿਰਫ 1-1.5 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣ। ਉਹਨਾਂ ਤੋਂ ਬਾਅਦ ਸਰਦਾਰ ਸੂਬਾ ਸਿੰਘ ਜੀ ਦੌਲਤਪੁਰ, ਬਸੰਤ ਸਿੰਘ ਦੇ ਚਾਚਾ ਜੀ, ਉਹ ਵੀ ਸਟੇਜ ਦੇ ਨਾਲੇ ਆ ਜਾਣ। ਉਹਨਾਂ ਤੋਂ ਬਾਅਦ ਦਲਜੀਤ ਸਿੰਘ ਜਵੰਦਾ, ਜਿਹੜੇ ਬਹੁਤ ਹੀ ਵੱਡਾ ਕਾਫਲਾ ਲੈ ਕੇ ਆਏ ਨੇ, ਉਹ ਵੀ ਸਟੇਜ ਦੇ ਨੇੜੇ ਆ ਜਾਣ। ਸੋ ਸੇਵਾ ਆਈ ਹੋਰ, ਇੱਕ ਸਿੰਘ 500 ਰੁਪਏ ਗੁਪਤ ਸੇਵਾ ਤੇ ਇੱਕ ਸਿੰਘ 100 ਰੁਪਏ ਗੁਪਤ ਸੇਵਾ ਦੇ ਕੇ ਗਏ ਨੇ। ਜਿੰਨੇ ਵੀ ਸੇਵਾ ਦੇ ਰਹੇ ਨੇ ਖਜ਼ਾਨਚੀ ਸਾਹਿਬ ਨੂੰ, ਉਹ ਕਿਰਪਾ ਕਰਕੇ ਨਾਮ ਜ਼ਰੂਰ ਲਿਖਾ ਕੇ ਜਾਣ। ਤੇ ਖਾਲਸਾ ਜੀ, ਜਿਹੜੀਆਂ ਕੁਰਸੀਆਂ ਖਾਲੀ ਨੇ ਤੇ ਜਿਹੜੀਆਂ ਸੰਗਤਾਂ ਖੜੀਆਂ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਕੁਰਸੀਆਂ ਜਿਹੜੀਆਂ ਕਵਰ ਕਰ ਲਓ, ਤਾਂ ਕਿ ਜਿਹੜੀ ਪਿੱਛੇ ਸੰਗਤ ਖੜੀ ਆ ਬਾਹਰ ਗੇਟ ਤੇ, ਰੋਡ ਦੇ ਉੱਤੇ, ਉਹ ਵੀ ਐਡਜਸਟ ਹੋ ਸਕੇ। ਰਮਨਦੀਪ ਸਿੰਘ ਜੀ ਮੁੰਡਾ ਪਿੰਡ ਤੋਂ, ਹਲਕਾ ਖਡੂਰ ਸਾਹਿਬ ਤੋਂ ਵੱਡਾ ਜਥਾ ਲੈ ਕੇ ਪਹੁੰਚੇ ਨੇ। ਬਲਵਿੰਦਰ ਸਿੰਘ ਜੀ ਨਡਾਲਾ ਕਪੂਰਥਲੇ ਤੋਂ ਲੈ ਕੇ ਪਹੁੰਚੇ ਨੇ ਜਥਾ। ਸੁਖਜਿੰਦਰ ਸਿੰਘ ਜੀ ਨੰਬਰਦਾਰ ਪਿੰਡ ਮਾਨਕਪੁਰ ਤੋਂ, ਤਰਨਤਾਰਨ ਤੋਂ ਬੱਸਾਂ ਲੈ ਕੇ ਪਹੁੰਚੇ ਨੇ। ਭਾਈ ਬਲਵਿੰਦਰ ਸਿੰਘ ਮਹਿਤਾ, ਸਰਦਾਰ ਸਰਜੀਤ ਸਿੰਘ ਸਰਪੰਚ ਗਦਲੀ ਤੋਂ ਜਥਾ ਲੈ ਕੇ ਪਹੁੰਚੇ ਨੇ। ਬਾਬਾ ਰਾਜਨ ਸਿੰਘ ਜੀ ਚੁਗਾਵਾਂ 25 ਗੱਡੀਆਂ ਦਾ ਜਥਾ ਲੈ ਕੇ ਇੱਥੇ ਪਹੁੰਚੇ ਨੇ। ਸਾਡੇ ਸਤਿਕਾਰਯੋਗ ਭਾਈ ਖਾਰਾ ਸਾਹਿਬ ਐਡਵੋਕੇਟ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸੋ ਬੇਨਤੀ ਕਰਾਂ ਮੈਂ ਸੂਬਾ ਸਿੰਘ ਜੀ ਦੌਲਤਪੁਰ, ਉਹ ਆਣ ਕੇ ਸਿਰਫ 1-1.5 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣ। ਮੱਖਣ ਸਿੰਘ ਜੀ ਸਹੋਤਾ ਮਾਹਿਲਪੁਰ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਾਥੀਆਂ ਸਮੇਤ ਪਹੁੰਚੇ ਨੇ। ਬਲਜਿੰਦਰ ਸਿੰਘ ਮਾਨਸਾ ਏਕਨੂਰ ਖਾਲਸਾ ਤੋਂ ਪਹੁੰਚੇ ਨੇ। ਪਰਮਿੰਦਰ ਸਿੰਘ ਅੰਤਰਜਾਮੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਸੀਨੀਅਰ ਮੀਤ ਪ੍ਰਧਾਨ ਲਖਬੀਰ ਸਿੰਘ ਜੀ ਸੈਣੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਥਾ ਲੈ ਕੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸੋ ਮੈਂ ਬੇਨਤੀ ਕਰਾਂ ਸੂਬਾ ਸਿੰਘ ਦੌਲਤਪੁਰ ਜੀ ਨੂੰ, ਜੋ ਬਸੰਤ ਸਿੰਘ ਦੇ ਚਾਚਾ ਜੀ ਨੇ, 1-1.5 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ।
ਬਾਬਾ ਹਰਪ੍ਰੀਤ ਸਿੰਘ ਜੀ ਬਾਹਮਣੀਵਾਲ ਹਲਕਾ ਪੱਟੀ ਤੋਂ, ਜੋ ਚੜ੍ਹਦੀ ਕਲਾ ਵਾਲੇ ਖਾਲਸੇ ਨੇ, ਨਾਮ ਸਿਮਰਨ ਦੇ ਧਾਰਨੀ ਨੇ, ਉਹ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਲੈ ਕੇ ਵੱਡਾ ਕਾਫਲਾ ਲੈ ਕੇ ਪਹੁੰਚੇ ਨੇ। ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸੋ ਸੁਖਦੇਵ ਸਿੰਘ ਜੀ ਜਨਰਲ ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਿੰਡ ਜਲਾਲਪੁਰ ਸੇਰੋਂ ਤੋਂ ਪਹੁੰਚੇ ਨੇ। ਸੁਖਦੇਵ ਸਿੰਘ ਪਿੰਡ ਅਲੀਵਾਲ ਬਟਾਲਾ ਤੋਂ ਪਹੁੰਚੇ ਨੇ। ਮੈਂ ਬੇਨਤੀ ਕਰਾਂ ਪਹਿਲਾਂ ਦਲਜੀਤ ਸਿੰਘ ਜਵੰਦਾ, ਜੋ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਿਰਫ 1-1.5 ਮਿੰਟ ਵਾਸਤੇ ਵਿਚਾਰਾਂ ਦੀ ਸਾਂਝ ਪਾਉਣਗੇ। ਹਲਕਾ ਪੱਟੀ ਦੇ ਸੇਵਾਦਾਰ ਦਲਜੀਤ ਸਿੰਘ ਜਵੰਦਾ।
ਬਹੁਤ ਹੀ ਸਤਿਕਾਰਯੋਗ ਜੀ ਦੀ ਪਵਿੱਤਰ ਧਰਤੀ ਤੇ ਪੰਥਕ ਇਕੱਤਰਤਾ ਦੇ ਵਿੱਚ ਹਾਜ਼ਰੀ ਭਰਨ ਪਹੁੰਚੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਧ ਸੰਗਤ ਜੀ, ਪਹਿਲਾਂ ਫਤਿਹ ਦਾ ਜਵਾਬ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੁਹਿਰਦ ਲੋਕ ਆ, ਜੋ ਪੰਥ ਨੂੰ ਪਿਆਰ ਕਰਨ ਵਾਲੇ ਆ, ਉਹ ਤੁਸੀਂ ਵੱਡੀ ਗਿਣਤੀ ਦੇ ਵਿੱਚ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਪਹੁੰਚੇ ਹੋ। ਅੱਜ ਅਸੀਂ ਕੁਝ ਫੈਸਲੇ ਜਿਹੜੇ ਲੈਣੇ ਚਾਹੀਦੇ ਸੀ, ਜਿਹੜੇ ਕਿ ਕੁਝ ਕਾਰਨਾਂ ਕਰਕੇ ਸਾਡੇ ਲੇਟ ਵੀ ਹੋਏ ਆ, ਉਹਦੇ ਲਈ ਆਪਾਂ ਪੰਥਕ ਇਕੱਤਰਤਾ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਦੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਜੋ mp ਨੇ ਫਰੀਦਕੋਟ ਤੋਂ ਸਾਡੇ ਵਿੱਚ ਬਿਰਾਜਮਾਨ ਨੇ, ਉਹਨਾਂ ਦੇ ਨਿਰਦੇਸ਼ਾਂ ਤੇ ਜਿਹੜੀ ਇਹ ਪੰਥਕ ਇਕੱਤਰਤਾ ਬੁਲਾਈ ਗਈ। ਭਰਾਵੋ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਨ੍ਹਾਂ ਨੂੰ ਨਜਾਇਜ਼ ਤੌਰ ਤੇ NSA ਲਗਾ ਕੇ ਇਹਨਾਂ ਦੀ ਹਕੂਮਤ ਜਿਹੜੀ ਝਾੜੂ ਪਾਰਟੀ ਆ, ਝਾੜੂ ਕਹਿਣ ਨੂੰ ਵੀ ਨਹੀਂ ਜੀ ਕਰਦਾ ਇਹਨਾਂ ਨੂੰ, ਕਿਉਂਕਿ ਇਹ ਸ਼ਰਾਬੀ ਪਾਰਟੀ ਆ। ਇਹਨਾਂ ਨੂੰ ਪੈਗ ਲਾ ਕੇ ਤੇ ਕੋਈ ਸਮਝ ਨਹੀਂ ਲੱਗਦੀ ਕਿ ਕਿਹੜੇ ਫੈਸਲੇ ਲੈਣੇ ਚਾਹੀਦੇ ਪੰਜਾਬ ਦੇ ਹਿੱਤ 'ਚ ਤੇ ਕਿਹੜੇ ਨਹੀਂ ਲੈਣੇ ਚਾਹੀਦੇ। ਪਹਿਲਾਂ ਤੇ 1 ਸਾਲ ਦੀ NSA ਇਹਨਾਂ ਨੇ ਨਜਾਇਜ਼ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਲੱਗਿਆ ਕਿ ਸੰਗਤ ਦਾ ਬੜਾ ਵੱਡਾ ਹੰਲਾਰਾ ਇਹਨਾਂ ਨੂੰ ਮਿਲ ਰਿਹਾ, ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹਲਕਾ ਖਡੂਰ ਸਾਹਿਬ ਤੋਂ ਵੱਡੀ ਜਿਹੜੀ ਲੀਡ ਲੈ ਕੇ ਜਿੱਤਣਗੇ, ਇਹਨਾਂ ਨੇ ਦੁਬਾਰਾ ਫੇਰ NSA repeat ਕਰਕੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ NSA ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਨਜਾਇਜ਼ ਡੱਕਿਆ। ਭਰਾਵੋ, ਜਿਹੜੀ ਹਕੂਮਤ ਆ, ਕਿਉਂਕਿ ਸਾਡੇ ਨੌਜਵਾਨ ਜਿਹੜੇ ਆ, ਇਹ ਨੌਜਵਾਨ ਜਿਹੜੇ ਕੋਈ ਦੇਸ਼ ਦੀ ਹੋਵੇ, ਪੰਜਾਬ ਦੀ ਹੋਵੇ, ਕਿਸੇ ਧਰਮ ਦੀ ਹੋਵੇ, ਕਿਸੇ ਫਿਰਕੇ ਦੀ ਹੋਵੇ, ਇਹ ਰੀੜ੍ਹ ਦੀ ਹੱਡੀ ਹੁੰਦੇ ਆ। ਤੇ ਭਰਾਵੋ, ਇਹ ਤੁਹਾਡੀ ਰੀੜ੍ਹ ਦੀ ਹੱਡੀ ਦੇ ਹਮਲੇ ਕੀਤੇ ਜਾ ਰਹੇ ਆ, ਕਿਉਂਕਿ ਕੁਝ ਸਾਡੇ ਨੌਜਵਾਨਾਂ ਨੂੰ ਹੱਥਾਂ ਦੇ ਵਿੱਚ ਟੀਕੇ ਫੜਾ ਦਿੱਤੇ ਗਏ। ਜਿਹੜੇ ਸਾਡੇ ਭਰਾ ਅੱਜ ਟੀਕੇ ਲਾ ਕੇ ਨਸ਼ੇ ਕਰਕੇ ਥਾਂ ਥਾਂ ਤੇ ਡਿੱਗਦੇ, ਥਾਂ ਥਾਂ ਤੇ ਰੋਜ਼ ਮੌਤਾਂ ਹੁੰਦੀਆਂ।
ਤੇ ਕੁਝ ਸਾਡੇ ਨੌਜਵਾਨ ਜਿਹੜੇ ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਪੜ੍ਹੇ ਲਿਖੇ ਨੌਜਵਾਨ, ਉਹਨਾਂ ਨੂੰ ਮਜਬੂਰ ਕਰਤਾ ਇਸ ਧਰਤੀ ਛੱਡ ਕੇ ਤੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਲਈ। ਤੇ ਕੁਝ ਸਾਡੇ ਨੌਜਵਾਨ ਜਿਨ੍ਹਾਂ ਨੂੰ ਇਹਨਾਂ ਨੇ ਗੈਂਗਸਟਰ ਬਣਾਤਾ, ਉਹਨਾਂ ਦੇ ਹਾਲਾਤ ਇਹੋ ਜਿਹੇ ਪੈਦਾ ਕੀਤੇ ਕਿ ਉਹ ਗੈਂਗਸਟਰ ਬਣਨ ਤੇ ਹਥਿਆਰ ਚੁੱਕਣ, ਉਹਨਾਂ ਦੇ ਹੱਥਾਂ ਦੇ ਵਿੱਚ ਇਹਨਾਂ ਹਥਿਆਰ ਦਿੱਤੇ। ਭਰਾਵੋ, ਜੇ ਕੋਈ ਗੈਂਗਵਾਰ ਚ ਮਰਦਾ ਉਹ ਵੀ ਸਾਡਾ ਪੰਜਾਬ ਦਾ ਪੁੱਤ, ਤੇ ਜੇ ਕੋਈ ਨਸ਼ੇ ਨਾਲ ਮਰਦਾ ਉਹ ਵੀ ਸਾਡਾ ਪੰਜਾਬ ਦਾ ਪੁੱਤ। ਇਸ ਕਰਕੇ ਇਹ ਸੋਚਣ ਦਾ ਸਮਾਂ ਆ ਤੇ ਇਸ ਫੈਸਲੇ ਲੈਣ ਦਾ ਸਮਾਂ ਆ। ਮੈਂ ਬਾਪੂ ਜੀ ਹੁਣਾਂ ਨੂੰ ਵੀ ਬੇਨਤੀ ਕਰੂੰਗਾ ਕਿ ਹੁਣ ਸਮਾਂ ਆ ਕਿ ਅਸੀਂ ਪੰਜਾਬ ਨੂੰ ਬਚਾਉਣ ਲਈ ਅੱਗੇ ਆਈਏ ਤੇ ਕੋਈ ਰਾਜਨੀਤਿਕ ਢਾਂਚਾ ਖੜਾ ਕਰਕੇ ਜਿਹੜਾ ਸਿਰਫ ਪੰਜਾਬ ਦੀ ਗੱਲ ਕਰੇ, ਨਾ ਕਿ ਦਿੱਲੀ ਦਾ ਦਲਾਲ ਬਣ ਕੇ ਚੱਲੇ। ਅੱਜ ਤੱਕ ਸਿੱਖਾਂ ਨੇ, ਕੌਮ ਨੇ ਜਿਹਦੇ ਤੇ ਵੀ ਵਿਸ਼ਵਾਸ ਕੀਤਾ, ਉਹਨਾਂ ਨੇ ਜਾ ਕੇ ਦਿੱਲੀ ਦੇ ਪੈਰਾਂ ਦੇ ਵਿੱਚ ਸਾਰਾ ਕੁਝ ਪ੍ਰਵਾਨ ਕਰਤਾ, ਪੰਜਾਬ ਨੂੰ ਗਿਰਵੀ ਰੱਖਤਾ ਉਹਨਾਂ ਦੇ ਪੈਰਾਂ ਦੇ ਵਿੱਚ। ਤੇ ਭਰਾਵੋ, ਤਗੜੇ ਹੋ ਕੇ ਆਪਾਂ ਸਹਿਯੋਗ ਦਈਏ ਤੇ ਬਾਪੂ ਜੀ ਉਹਨਾਂ ਨੂੰ ਬੇਨਤੀ ਕਰੂੰਗੀ ਇਹ ਸਲਾਹ ਮਸ਼ਵਰਾ ਕਰਕੇ ਤੇ ਆਪਾਂ ਕੋਈ ਰਾਜਨੀਤਿਕ ਢਾਂਚੇ ਦਾ ਵੀ ਫੈਸਲਾ ਕਰੀਏ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਉਹਨਾਂ ਨੂੰ ਰਿਹਾਈ ਵਾਸਤੇ ਵੀ ਕੋਈ ਇੱਥੋਂ ਫੈਸਲਾ ਲਈਏ, ਜੋ ਕਿ ਕੌਮ ਰੋਜ਼ ਸਾਨੂੰ ਜਿਹੜੇ ਨੌਜਵਾਨ ਸਾਡੇ ਜੁਝਾਰੂ ਆ, ਸੰਗਤ ਪੁੱਛਦੀ ਆ ਵੀ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਆਪਾਂ ਕੀ ਕਰਨਾ, ਕਿਉਂਕਿ ਸੰਗਤ ਚਾਹੁੰਦੀ ਕੋਈ ਨਾ ਕੋਈ ਫੈਸਲਾ ਦਈਏ। ਤੇ ਮੈਂ ਬੇਨਤੀ ਕਰੂੰਗਾ ਵੀ ਆਪਾਂ ਕੋਈ ਨਾ ਕੋਈ ਸੁਹਿਰਦ ਫੈਸਲਾ ਲੈ ਕੇ ਇਹ ਹਕੂਮਤ ਨੂੰ ਦੱਸੀਏ ਕਿ ਸਾਡੇ ਬੰਦੀ ਸਿੰਘ ਤੁਸੀਂ ਧੱਕੇ ਨਾਲ ਅੰਦਰ ਨਹੀਂ ਰੱਖ ਸਕਦੇ। ਇਸ ਕਰਕੇ ਮੈਂ ਬਹੁਤੀਆਂ ਬੇਨਤੀਆਂ ਨਹੀਂ, ਕਿਉਂਕਿ ਬੁਲਾਰੇ ਬਹੁਤ ਆ, ਸਟੇਜ ਬਹੁਤ ਵੱਡੀ ਆ ਅੱਜ, ਮੈਂ ਬਹੁਤਾ ਟਾਈਮ ਨਹੀਂ ਲੈਣਾ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਦਾ ਵੀ ਭਰਾਵੋ, ਤਕੜੇ ਹੋ ਕੇ ਘਰਾਂ ਤੋਂ ਬਾਹਰ ਆਈਏ, ਆਪਾਂ ਬਾਪੂ ਜੀ ਉਹਨਾਂ ਦੇ ਨਾਲ, ਇਹ ਟੀਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਤਕੜੇ ਹੋ ਕੇ ਸਾਥ ਦਈਏ ਤੇ ਸਾਡੇ ਬੰਦੀ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਜਾਂ ਭਾਈ ਜਗਤਾਰ ਸਿੰਘ ਜੀ ਹਵਾਰਾ, ਭਾਈ ਭਿਓਰਾ, ਭਾਈ ਰਾਜੋਣਾ, ਇਹ ਸਾਰੇ ਬੰਦੀ ਸਿੰਘ ਜਿਹੜੇ ਇਹਨਾਂ ਨੂੰ ਰਿਹਾ ਕਰਾਈਏ ਤੇ ਤਕੜੇ ਹੋ ਕੇ ਸਾਥ ਦੇਣਾ ਆਪਾਂ। ਮੈਂ ਇੱਕ ਜੈਕਾਰਾ ਛੱਡੂੰਗਾ, ਇਹ ਚੜ੍ਹਦੀ ਕਲਾ ਦੇ ਨਾਲ ਆਪਾਂ ਜੈਕਾਰੇ ਦਾ ਜਵਾਬ ਦੇ ਕੇ ਦੱਸਣਾ ਕਿ ਬਾਪੂ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤੁਹਾਡੇ ਨਾਲ ਆ, ਜੋ ਵੀ ਫੈਸਲਾ ਲਓਗੇ ਕੌਮ ਤੁਹਾਡੇ ਫੈਸਲੇ ਤੇ ਫੁੱਲ ਚੜਾਊਗੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਉਹਦੇ ਲਈ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤਾ ਟਾਈਮ ਨਹੀਂ ਲੈਣਾ, ਗੱਲ ਇੱਕ ਕਰਨੀ ਆ। ਜਿਹੜੀ ਸਾਨੂੰ ਚੀਜ਼ ਚਾਹੀਦੀ ਸੀ ਉਹ ਸਾਨੂੰ ਲੀਡਰ ਮਿਲ ਗਿਆ ਵਾ। ਖਾਸ ਕਰਕੇ ਨੌਜਵਾਨਾਂ ਨੂੰ ਅਸੀਂ ਉਹ ਲੀਡਰ ਚੁਣਨਾ ਚਾਹੁੰਦੇ ਸੀ ਜਿਹਦਾ ਅਨੰਦਪੁਰ ਸਾਹਿਬ ਵੱਲ ਮੂੰਹ ਹੋਵੇ ਤੇ ਦਿੱਲੀ ਵੱਲ ਪਿੱਠ ਹੋਵੇ। ਉਹ ਸਾਡਾ ਲੀਡਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅਸੀਂ ਉਹਨੂੰ ਲੀਡਰ ਮੰਨ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ।
ਮੈਂ ਬੇਨਤੀ ਕਰਾਂ ਸਰਦਾਰ ਸੂਬਾ ਸਿੰਘ ਜੀ ਦੌਲਤਪੁਰ ਜੋ ਅਬੋਹਰ ਤੋਂ ਸਟੇਜ ਦੇ ਨੇੜੇ ਆ ਜਾਣ, ਜਰਨੈਲ ਸਿੰਘ ਤਰਸਿੱਕਾ ਜੰਡਿਆਲਾ ਗੁਰੂ ਤੋਂ ਸਟੇਜ ਦੇ ਨੇੜੇ ਆ ਜਾਣ, ਸਰਵਣ ਸਿੰਘ ਗੋਲਡਨ ਸਟੇਜ ਦੇ ਨੇੜੇ ਆ ਜਾਣ। ਸੋ ਸਰਦਾਰ ਸੂਬਾ ਸਿੰਘ ਜੀ ਦੌਲਤਪੁਰ।
ਸਾਚਾ ਗੁਰੂ ਲਾਧੋਰੇ ਵਿਸ਼ੇਸ਼ ਦਿਹਾੜੇ ਤੇ ਪੰਥ ਇਕੱਤਰਤਾ ਵਿੱਚ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਜਿਹੜੀ ਸਾਂਝ ਹੈ ਇਹਨਾਂ ਬੋਲਾਂ ਦੀ ਸੰਗਤਾਂ ਦੇ ਨਾਲ ਪਾਉਣ ਜਾ ਰਿਹਾ। ਸਾਡੇ ਦੌਲਤਪੁਰੇ ਉੱਚੇ ਤੋਂ ਭਾਈ ਬਸੰਤ ਸਿੰਘ ਜੀ ਖਾਲਸਾ, ਜੋ ਭਾਈ ਸਾਹਿਬ ਦੇ ਨਾਲ ਡਿਬਰੂ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀ ਤਰਫ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਚੋਣ ਮੁਹਿੰਮ ਨੂੰ ਚਲਾਉਣ ਵਾਸਤੇ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ 19 ਮਈ ਨੂੰ ਸਾਡੇ ਹਲਕੇ ਦੇ ਨਾਲ ਦੇ ਪਿੰਡ ਸਨੇਰਾ ਵਿਖੇ ਪਹੁੰਚੇ ਸਨ ਤੇ ਅੱਜ ਗੁਰੂ ਦੀ ਕਿਰਪਾ ਦੇ ਨਾਲ ਹੀ 19 ਤਰੀਕ ਤੀਜੇ ਮਹੀਨੇ ਦੁਬਾਰਾ ਫੇਰ ਆ ਗਈ ਹੈ। ਉਸ ਪੰਥ ਇਕੱਤਰਤਾ ਵਿੱਚ ਮੈਂ ਝੋਲੀ ਅੱਡ ਕੇ ਮੰਗਿਆ ਸੀ, ਖਡੂਰ ਸਾਹਿਬ ਵਾਲਿਓ, ਤੁਹਾਡੇ ਵੱਲੋਂ ਵਗੀ ਪੱਛੋਂ, ਤੁਹਾਡੇ ਵੱਲੋਂ ਵਗਿਆ ਪੁਰਾ, ਸਾਡੇ ਉੱਤੋਂ ਦੀ ਹੋ ਕੇ ਲੰਘਣਾ ਕਿ ਸਾਡਾ ਹਲਕਾ ਤੁਹਾਡੇ ਨਾਲ ਲੱਗਦਾ। ਤੇ ਖਡੂਰ ਸਾਹਿਬ ਵਾਲਿਓ, ਉਸ ਮੰਗੀ ਮੰਗ ਨੂੰ ਤੁਸੀਂ ਪੂਰਾ ਕੀਤਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ 2 ਲੱਖ ਵੋਟ ਤੋਂ ਵੱਧ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ। ਅੱਜ ਮੈਂ ਤੁਹਾਡੇ ਜੋੜੇ ਦੇ ਥੱਲੇ ਜਿਹੜੀ ਲੱਗੀ ਹੋਈ ਧੂੜ ਹੈ, ਉਹਨੂੰ ਆਪਣੇ ਮੱਥੇ ਨੂੰ ਲਾਉਣ ਵਾਸਤੇ ਆਇਆ ਕਿ ਤੁਸੀਂ ਸਾਡੀ ਮੰਗ ਨੂੰ ਪੂਰਾ ਕੀਤਾ। ਪੂਰਾ ਨਹੀਂ ਕੀਤਾ, ਸਾਡਾ ਤੁਹਾਡੇ ਨਾਲ ਲੱਗਦਾ ਲੋਕ ਸਭਾ ਹਲਕਾ ਫਰੀਦਕੋਟ ਹੈ। ਤੁਹਾਡੇ ਉਤਸ਼ਾਹ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ, ਤੁਹਾਡੀ ਹੱਲਾਸ਼ੇਰੀ ਦੇ ਨਾਲ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਲੋਕ ਸਭਾ ਵਿੱਚ ਭੇਜਿਆ। ਹੁਣ ਅੱਜ ਮੈਂ ਫੇਰ ਇਸ ਇਕੱਤਰਤਾ ਵਿੱਚ ਤੁਹਾਥੋਂ ਇੱਕ ਮੰਗ ਹੋਰ ਕਰਦਾ। ਗੁਰਬਾਣੀ ਦਾ ਫਰਮਾਨ ਹੈ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਾਡਾ ਜਿਹੜਾ ਹੁਣ ਸਮਾਂ ਸਿਰ ਜੋੜ ਕੇ ਬਹਿਣ ਦਾ ਸਮਾਂ, ਸਾਨੂੰ ਇੱਕ ਆਗੂ ਦੇ ਮਗਰ ਲੱਗਣ ਦਾ ਸਮਾਂ। ਸਾਨੂੰ ਆਪੋ ਆਪਣੀ ਡਫਲੀ ਨਹੀਂ ਵਜਾਉਣੀ ਚਾਹੀਦੀ, ਸਾਨੂੰ ਇਕੱਤਰਤਾ ਰੱਖਣੀ ਚਾਹੀਦੀ ਹੈ। ਅਸੀਂ ਅੱਗੇ ਵੱਖੋ ਵੱਖਰੇ ਚੱਲਦੇ ਹੋਏ ਕਰਕੇ ਆਪਣੀ ਸਟੇਟ ਦਾ ਤੇ ਆਪਣੇ ਸਟੇਟ ਦੇ ਲੋਕਾਂ ਦਾ ਬਹੁਤ ਘਾਣ ਕਰਵਾ ਚੁੱਕੇ ਹਾਂ। ਸੋ ਮੈਂ ਤੁਹਾਨੂੰ ਖਡੂਰ ਸਾਹਿਬ ਵਾਲਿਓ ਬੇਨਤੀ ਕਰਦੇ ਹਾਂ ਕਿ ਮਾਲਵਾ ਤੁਹਾਨੂੰ ਉਡੀਕਦਾ, ਤੁਸੀਂ ਅੱਗੇ ਲੱਗ ਕੇ ਆਓ। ਲੀਡਰ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਹੈ ਜਾਂ ਇਕੱਤਰਤਾ ਜਿਹਨੂੰ ਮੰਨਦੀ ਹੈ। ਸੋ ਸਾਡਾ ਗੁਰੂ ਸਾਨੂੰ ਬਚਾਉਣ ਵਾਸਤੇ ਜਿੱਥੇ ਸਰਸਾ ਨਦੀ ਦੇ ਕੰਢੇ ਤੇ ਇੱਕ ਪਾਸੇ ਘੋਰ ਯੁੱਧ ਹੋ ਰਿਹਾ ਸੀ, ਇੱਕ ਪਾਸੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ, ਪਰ ਫੇਰ ਵੀ ਕੌਮ ਦੇ ਪ੍ਰਤੀ ਉਹਨਾਂ ਦੇ ਸ਼ਬਦ ਸੀ, ਸਰਸਾ ਨਦੀ ਤੇ ਵਰਤਿਆ ਇਉਂ ਭਾਣਾ, ਸਿੰਘ ਸਿੰਘਾਂ ਨਾਲੋਂ ਬੇਸ਼ੁਮਾਰ ਵਿਛੜੇ, ਦਸਮ ਗੁਰਾਂ ਤੋਂ ਵਿਛੜ ਗਈ ਮਾਂ ਗੁਜਰੀ, ਛਿਆਂ ਸਿੰਘ ਵਿਛੜੇ ਸੇਵਾਦਾਰ ਵਿਛੜੇ, ਜੋਰਾਵਰ ਸਿੰਘ ਲਾਡਲੇ ਫਤਿਹ ਸਿੰਘ ਤੋਂ ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਐ ਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਮੇਰਾ ਸਾਰੇ ਦਾ ਸਾਰਾ ਪਰਿਵਾਰ ਵਿਛੜੇ, ਰਾਖੀ ਗਊ ਗਰੀਬ ਦੇ ਕਰਨ ਵਾਲੀ, ਮੇਰੇ ਹੱਥੋਂ ਨਾ ਮੇਰੀ ਤਲਵਾਰ ਵਿਛੜੇ। ਜੇ ਉਹ ਸਾਡੀ ਸੁੱਖ ਮੰਗਦੇ ਆ, ਅਸੀਂ ਆਪਣੀ ਸੁੱਖ ਮੰਗਣ ਵਾਸਤੇ ਇਕੱਤਰ ਹੋਈਏ, ਇਕੱਤਰ ਹੋ ਕੇ ਲੜਾਈ ਲੜੀਏ, ਗੁਰੀਲਾ ਜੰਗ ਲੜੀਏ, ਮੀਡੀਆ ਦੇ ਸਾਹਮਣੇ ਬਹੁਤਾ ਆਪਣੇ ਆਪ ਨੂੰ ਨਾ ਲਿਆਈਏ, ਗੁਰੀਲਾ ਜੰਗ ਲੜੋ। 27 ਦੇ ਨੇੜੇ ਆ ਕੇ ਅਸੀਂ ਮੀਡੀਆ 'ਚ ਵੀ ਆ ਜਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਸੂਬਾ ਸਿੰਘ ਜੀ। ਹੁਣ ਅਗਲੇ ਬੁਲਾਰੇ ਸਟੇਜ ਦੇ ਨੇੜੇ ਨੇ ਸਰਵਣ ਸਿੰਘ ਜੀ ਗੋਲਡਨ। ਅਸੀਂ ਧੰਨਵਾਦੀ ਹਾਂ ਜਸਵੰਤ ਸਿੰਘ ਸੋਹਲ, ਜਿਨ੍ਹਾਂ ਭਾਈ ਸਾਹਿਬ ਦੀ ਜਿੱਤ ਯਕੀਨੀ ਬਣਾਉਣ ਲਈ ਉਮੀਦਵਾਰੀ ਵਾਪਸ ਲਈ ਸੀ, ਉਹ ਵੀ ਇੱਥੇ ਪਹੁੰਚੇ ਨੇ। ਭਾਈ ਮਨਜੀਤ ਸਿੰਘ ਜੀ ਭੂਰਾ ਕੋਨਾ ਭਾਈ ਸਾਹਿਬ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ। ਨਵਰਾਜ ਸਿੰਘ ਜੱਬੋਵਾਲ ਤੋਂ ਜਥੇ ਸਮੇਤ, ਹਰਦੇਵ ਸਿੰਘ ਕੋਟ ਜਹਾਜ਼ ਤੋਂ ਜਥੇ ਸਮੇਤ, ਜਰਮਨਜੀਤ ਸਿੰਘ ਤਰਸਿੱਕੇ ਤੋਂ, ਸਰਦਾਰ ਕੁਲਦੀਪ ਸਿੰਘ ਰਿਜਧਾਨ ਦਲ ਖਾਲਸਾ ਤੋਂ ਪਹੁੰਚੇ ਨੇ। ਸੁਖਜੀਤ ਸਿੰਘ ਸਾਬਕਾ ਪ੍ਰਧਾਨ ਯੂਥ ਕੋਟਲੀ ਸੈਣੀਆਂ ਕਾਦੀਆਂ ਤੋਂ ਪਹੁੰਚੇ ਨੇ। ਖਡੂਰ ਸਾਹਿਬ ਤੋਂ ਵੱਡਾ ਜਥਾ ਤੇ ਸਾਡੇ ਸਤਿਕਾਰਯੋਗ ਚਮਕੌਰ ਸਿੰਘ ਜੀ ਧੁੰਨ, ਜੋ ਚੜ੍ਹਦੀ ਕਲਾ ਵਾਲੇ ਕਥਾਵਾਚਕ ਨੇ, ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਭਾਈ ਮਧੂਪਾਲ ਸਿੰਘ ਜੀ ਗੋਗਾ, ਭਾਈ ਹਰਜੀਤ ਸਿੰਘ ਪੁਰੇਵਾਲ, ਭਾਈ ਕਵਲਜੀਤ ਸਿੰਘ, ਭਾਈ ਭੁਪਿੰਦਰ ਸਿੰਘ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸੋ ਹੁਣ ਸਰਦਾਰ ਸਰਵਣ ਸਿੰਘ ਜੀ ਗੋਲਡਨ।
ਅੱਜ ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਨਗਰੀ ਬਾਬਾ ਬਕਾਲਾ ਸਾਹਿਬ ਪਹੁੰਚੇ ਹਾਂ। ਮੈਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ 'ਚ ਸਿਰ ਝੁਕਾ ਕੇ, ਫਿਰ ਮੈਂ ਵੱਡਿਆਂ ਦੇ ਚਰਨੀ ਹੱਥ ਲਾ ਕੇ, ਛੋਟਿਆਂ ਨੂੰ ਗਲਵੱਕੜੀ ਦਾ ਪਿਆਰ ਦਿੰਦਾ ਹੋਇਆ, ਮਾਵਾਂ ਭੈਣਾਂ ਨੂੰ ਸਤਿਕਾਰ ਦਿੰਦਾ ਹੋਇਆ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੇ ਵੀ ਆਪਾਂ ਇਸੇ ਪੰਡਾਲ 'ਚ ਬੈਠੇ ਆ, ਇਹ ਕਲਗੀਧਰ ਪਾਤਸ਼ਾਹ ਦੇ ਪੁੱਤਰ ਬੈਠੇ ਆ, ਕਲਗੀਧਰ ਪਾਤਸ਼ਾਹ ਦੇ ਪੁੱਤਰ ਬੈਠੇ ਆ। ਉਹ ਆਪ ਸਾਹਿਬ ਇਸ ਇਲੈਕਸ਼ਨ ਵਿੱਚ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਇਲੈਕਸ਼ਨ ਸੀ, ਆਪ ਹਰ ਜਥੇ ਦੇ ਨਾਲ ਚੱਲਦੇ ਦਿਸੇ ਆ। ਇਹ ਪਹਿਲੀ ਵਾਰ ਮੈਂ ਜ਼ਿੰਦਗੀ ਦਾ ਵੇਖਿਆ ਵਾ 60 ਸਾਲ ਦੀ ਉਮਰ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਚੱਲਿਆ।
ਇਸ ਕਰਕੇ ਮੈਂ ਬੇਨਤੀ ਕਰਾਂ, ਆਪਾਂ ਆਉਣ ਵਾਲਾ ਟਾਈਮ ਨਹੀਂ ਖੁੰਝਣਾ। 2027 ਅੱਜ ਮਨ ਵਿੱਚ ਬਹਾ ਲਿਓ, ਜਿੱਥੇ ਜਿੱਥੇ ਭੈਣ ਭਰਾ ਰਿਸ਼ਤੇਦਾਰ ਸਾਰਿਆਂ ਨੂੰ, ਕੋਈ ਪਿੱਛੇ ਨਹੀਂ ਰਹਿ ਜਾਵੇ, ਸਾਰਿਆਂ ਨੂੰ ਪ੍ਰੇਰਨਾ ਵਾ। ਆਪਾਂ ਕਿਸੇ ਦੂਜੀ ਪਾਰਟੀ ਨੂੰ ਨਿੰਦਦੇ ਨਹੀਂ, ਤੇ ਉਹ ਤੇ ਆਪੇ ਹੀ ਨਿੰਦੇ ਪਏ ਆ। ਬਾਕੀ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ ਸੇਵਾ, ਤੁਸੀਂ ਸੇਵਾ ਚ ਰੁੱਝਣਾ। ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸਵੱਲੀਆਂ ਨੇ, ਜਿਨ੍ਹਾਂ ਸੇਵਾ ਦੇ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਕਿਸੇ ਟਾਈਮ ਭਗਤ ਸਿੰਘ ਨੇ ਵੀ ਇਹ ਕੀਤਾ ਸੀ, ਫਾਂਸੀ ਦਾ ਰੱਸਾ ਚੁੰਮਣਾ ਪਿਆ। ਭਾਈ ਅੰਮ੍ਰਿਤਪਾਲ ਸਿੰਘ ਜੇ ਕੋਈ ਨਾ ਜਾਣਦਾ ਹੋਵੇ, ਇਹ ਅਕਾਲ ਪੁਰਖ ਵੱਲੋਂ ਭੇਜੇ ਗਏ ਆ। ਮੈਂ ਤਾਂ ਸੰਤਾਂ ਕੋਲ, ਮੇਰੀ ਛੋਟੀ ਉਮਰ ਸੀ ਜਦੋਂ ਲੰਗਰ ਹਾਲ ਤੇ ਐ ਕਰਾ ਥਾਪੜਾ ਦਿੱਤਾ ਸੀ ਸੰਤਾਂ ਨੇ, ਐ ਪਿੰਡੇ ਤੇ, ਪੁੱਤਰਾ ਤਕੜਾ ਹੋ। ਮੈਨੂੰ ਅੱਜ ਵੀ ਸੰਤ ਹੀ ਨਜ਼ਰ ਆਉਂਦੇ ਆ, ਤੁਹਾਨੂੰ ਭਾਵੇਂ ਕੁਛ ਲੱਗਦੇ ਹੋਣ, ਮੈਂ ਆਪਣੇ ਹਿਰਦੇ ਚੋਂ ਆਪਣੀ ਆਤਮਾ ਚੋਂ ਮੈਂ ਸੁਰਤੀ ਜੋੜ ਕੇ ਵੇਹਨਾ, ਮੈਨੂੰ ਹੂਬਹੂ ਉਹ ਕਹਿੰਦਾ ਦੁਬਾਰਾ ਕੋਈ ਦੱਸੇ ਤੇ ਹੁੰਦਾ ਨਹੀਂ, ਪਰ ਇਹ ਜਨਮ ਜਿਹੜੇ ਆ ਦੁਬਾਰਾ ਵੀ ਆਉਂਦੇ ਆ। ਮੈਨੂੰ ਹੂਬਹੂ ਸੰਤਾਂ ਦੇ ਦਰਸ਼ਨ ਹੁੰਦੇ ਆ। ਮੈਂ ਤਾਂ ਕਰਕੇ ਬੇਨਤੀ ਕਰਦਾ, ਉਹ ਮੌਕਾ ਹੋਰ ਸੀ, ਅੱਜ ਮੌਕਾ ਹੋਰ ਆ। 2027 ਮਨ ਵਿੱਚ ਬਿਠਾ ਲਿਓ, ਜਿਹੜੇ ਜਿਹੜੇ ਪਿੰਡ ਵਿੱਚ ਆ ਆਪਾਂ ਨੂੰ 7 ਮੈਂਬਰ ਹਰ ਹਾਲਤ, 7 ਮੈਂਬਰ ਕਮੇਟੀ, ਉਸ ਤੋਂ ਉੱਪਰ ਜਿਵੇਂ ਜਿਵੇਂ ਬਾਪੂ ਜੀ ਕਹਿਣਗੇ ਆਪਾਂ ਬਹਿ ਕੇ ਮਤੇ ਪਾਵਾਂਗੇ, ਮਤਿਆਂ ਦੇ ਵਿੱਚ ਬੈਠਣ ਦਾ ਮੌਕਾ ਮਿਲੇਗਾ, ਦੱਸ ਦੇਵਾਂਗੇ ਕਿ ਇਹ ਬੰਦਾ 27 ਦੀ ਸੀਟ ਕੱਢ ਦੇਗਾ, ਇਹ ਕੱਢ ਦੇਗਾ। ਮੈਂ ਵਾਅਦੇ ਨਾਲ ਕਹਿਣਾ, ਜਿੱਥੇ ਲੋੜ ਪਊਗੀ ਉੱਥੇ ਮਾਇਆ ਵੀ ਦੇਵਾਂਗੇ, ਉੱਥੇ ਲੋਕ ਵੀ ਦੇਵਾਂਗੇ, ਜਿਹੜੇ ਮਰਜ਼ੀ ਹਲਕੇ 'ਚ। ਭਾਈ ਸਰਬਜੀਤ ਸਿੰਘ ਬੈਠੇ ਆ, ਭਾਈ ਸਾਹਿਬ ਤੁਹਾਡੇ ਮੋਗੇ ਤੋਂ ਮੇਰੀ ਰਿਸ਼ਤੇਦਾਰੀ ਆ, ਮੋਗੇ 'ਚ ਮੇਰੀ ਰਿਸ਼ਤੇਦਾਰੀ ਆ, ਤੁਹਾਨੂੰ ਸੱਦਣਗੇ ਘਰੇ, ਇਕੱਠ ਵੇਖ ਲਿਓ, ਮੇਰਾ ਪਰਿਵਾਰ ਉੱਥੇ ਆ। ਇਸ ਕਰਕੇ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਬਹੁਤ ਦਿੱਤੀਆਂ, ਜ਼ਿਆਦਾ ਨਾ ਬੋਲਦਾ ਆ, ਕੋਈ ਟਾਈਮ ਦੀ ਪਾਬੰਦੀ ਆ। ਮੈਂ ਇਹਨਾਂ ਸ਼ਬਦਾਂ ਨਾਲ ਬੇਨਤੀ ਕਰਦਾ, 2027 ਮਨ 'ਚ ਰੱਖ ਕੇ ਚੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ, ਜਿੱਥੇ ਕਿ ਵੱਡਾ ਇਕੱਠ ਹੋ ਰਿਹਾ ਹੈ। ਅੱਜ ਸਿੱਖ ਇਕੱਤਰਤਾ ਹੋ ਰਹੀ ਹੈ, ਜਿੱਥੇ ਕਿ ਵੱਡੇ ਫੈਸਲੇ ਲਏ ਜਾਣ ਦੀਆਂ ਵੀ ਸੰਭਾਵਨਾਵਾਂ ਨੇ ਤੇ ਇਸ ਮੌਕੇ ਵੱਡੇ ਇਕੱਠ ਦੇ ਵਿੱਚ ਹਰ ਇੱਕ ਬੁਲਾਰੇ ਨੇ ਇਹੀ ਕਿਹਾ ਕਿ ਉਹਨਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਆਗੂ ਮੰਨਿਆ ਗਿਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਈ ਜਾਵੇਗੀ ਅਤੇ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ ਜਾਵੇਗਾ। ਇਹ ਕਹਿਣਾ ਹੈ ਹਰ ਇੱਕ ਬੁਲਾਰੇ ਦਾ। ਕਿ ਤੁਸੀਂ ਵੀ ਇਹ ਗੱਲਾਂ ਨੂੰ ਸਹੀ ਮੰਨਦੇ ਹੋ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ। ਮਿਲਦੇ ਹਾਂ ਜਲਦ ਇੱਕ ਵਾਰ ਫਿਰ ਤੋਂ ਹੋਰ ਬੁਲਾਰਿਆਂ ਦੇ ਲਾਈਵ ਤੁਹਾਡੇ ਤੱਕ ਲੈ ਕੇ। ਸੋ ਬਣੇ ਰਹਿਣਾ unlimited Gyan ਦੇ ਨਾਲ ਤੇ ਨਵੇਂ ਦੋਸਤ ਜਰੂਰ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ।